ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਰਾਹ ਰਸਤੇ। ਮੰਜ਼ਿਲ ਤੇ ਜੋ ਨਾ ਪਹੁੰਚੇ। ਜ਼ਿੰਦਗੀ ਦੀ ਹਰ ਬਾਜ਼ੀ ਅਜੇ ਤੱਕ ਕੋਈ ਨਹੀਂ ਜਿੱਤ ਸਕਿਆ। ਜ਼ਿੰਦਗੀ ਲੰਮੀ ਯਾਤਰਾ ਦਾ ਨਾਂ ਹੈ, ਇਹ ਕੋਈ ਮੰਜ਼ਿਲ ਨਹੀਂ। ਮੀਲ ਪੱਥਰ ਕਿਸੇ ਯਾਤਰੂ ਦੀ ਮੰਜ਼ਿਲ ਨਹੀਂ ਹੁੰਦੇ। ਇਸ ਕਰਕੇ ਤੁਸੀਂ ਕਿਸੇ ਰਾਹੀ ਨੂੰ ਕਿਸੇ ਮੀਲ ਪੱਥਰ ਤੇ ਰੁਕਿਆ ਨਹੀਂ ਵੇਖੋਗੇ। ਅਸੀਂ ਮੰਜ਼ਿਲ ਤੇ ਇਸ ਲਈ ਨਹੀਂ ਅੱਪੜਦੇ ਕਿਉਂਕਿ ਸਾਨੂੰ ਮੰਜ਼ਿਲ ਦੀ ਸੋਝੀ ਨਹੀਂ ਹੁੰਦੀ। ਮੰਜ਼ਿਲ ਸਾਡੀ ਕਲਪਨਾ ਵਿੱਚ ਹੋਣ ਕਾਰਨ ਇਹ ਸਾਡੀ ਜ਼ਿੰਦਗੀ ਦਾ ਯਥਾਰਥ ਨਹੀਂ ਬਣਦੀ। ਜੇ ਮੰਜ਼ਿਲ ਦੀ ਸੋਝੀ ਹੋਵੇ ਤਾਂ ਉੱਥੇ ਲੰਗੜੇ ਵੀ ਪਹੁੰਚ ਜਾਂਦੇ ਹਨ। ਜੇ ਸਮਰਪਣ ਕਰਨ ਵਾਲਾ ਕੋਈ ਸ਼ਰਧਾਲੂ ਮਿਲ ਜਾਵੇ ਤਾਂ ਭਟਕਿਆ ਹੋਇਆ ਗੁਰੂ ਵੀ ਸਹੀ ਰਾਹ ਤੇ ਆ ਜਾਂਦਾ ਹੈ। ਜਿਨ੍ਹਾਂ ਦੇ ਰਿਸ਼ਤੇ ਟੁੱਟ ਜਾਂਦੇ ਹਨ, ਉਹਨਾਂ ਨੂੰ ਪੁੱਛੋ, ਤੁਸੀਂ ਰਿਸ਼ਤੇ ਨੂੰ ਕਿਸ ਮੁਕਾਮ ਤੇ ਲੈ ਜਾਣਾ ਚਾਹੁੰਦੇ ਸੀ? ਵਾਸਤਵ ਵਿੱਚ ਉਹ ਪਿਆਰ ਦੇ ਨਾਂ ਤੇ ਦੂਜੇ ਤੇ ਕਬਜ਼ਾ ਕਰਨਾ ਚਾਹੁੰਦੇ ਸੀ। ਉਹਨਾਂ ਦੇ ਵਿਹਾਰ ਵਿੱਚ ਕਾਹਲ ਹੁੰਦੀ ਹੈ, ਉਹਨਾਂ ਦੇ ਯਤਨ ਵਿੱਚ ਲਾਲਚ ਹੁੰਦਾ ਹੈ, ਉਤਸ਼ਾਹ ਅਤੇ ਉਦਾਰਤਾ ਨਹੀਂ ਹੁੰਦੀ। ਸਿਖਰ ਦੀ ਪ੍ਰਾਪਤੀ ਕਾਹਲ ਨਾਲ ਕਦੇ ਵੀ ਸੰਭਵ ਨਹੀਂ ਹੁੰਦੀ। ਜਿੱਥੇ ਉਤਸ਼ਾਹ ਨਹੀਂ ਹੁੰਦਾ, ਉੱਥੇ ਬਹਾਨੇ ਹੁੰਦੇ ਹਨ, ਉੱਥੇ ਸ਼ਿਕਾਇਤਾਂ ਹੁੰਦੀਆਂ ਹਨ, ਉੱਥੇ ਸੰਤੁਸ਼ਟਤਾ ਦੀ ਘਾਟ ਹੁੰਦੀ ਹੈ। ਅਸੰਤੁਸ਼ਟ ਵਿਅਕਤੀ ਸਮਾਜ ਦਾ ਵਾਤਾਵਰਣ ਵਿਗਾੜ ਦਿੰਦੇ ਹਨ। ਸਮਾਜ ਵਿੱਚ ਅਸੰਤੁਸ਼ਟ ਲੋਕਾਂ ਦੀ ਗਿਣਤੀ ਵਧਣ ਕਾਰਨ ਤਲਾਕ ਵੱਧ ਰਹੇ ਹਨ, ਮੁਕੱਦਮੇ ਵੱਧ ਰਹੇ ਹਨ, ਸਕੂਲੀ ਬੱਚਿਆਂ ਵਿੱਚ ਆਤਮਘਾਤ ਦੀ ਰੁਚੀ ਬਲਵਾਨ ਹੋ ਰਹੀ ਹੈ, ਕਿਸਾਨ ਖੁਦਕੁਸ਼ੀ ਕਰ ਰਹੇ ਹਨ, ਬਲਾਤਕਾਰ ਵੱਧ ਰਹੇ ਹਨ, ਹਿੰਸਾ ਵੱਧ ਰਹੀ ਹੈ। ਜੀਵਨ ਦੀ ਦੌੜ ਤੇਜ਼ ਹੋ ਰਹੀ ਹੈ, ਜ਼ਿੰਦਗੀ ਵਿੱਚ ਸ਼ੋਰ ਵੱਧ ਰਿਹਾ ਹੈ। ਜੀਵਨ ਦੇ ਸਭ ਖੇਤਰਾਂ ਵਿੱਚ ਆਪੋ-ਧਾਪੀ ਪਈ ਹੋਈ ਹੈ। ਜਦੋਂ ਤੱਕ ਅਸੀਂ ਦੇਸ਼ ਦੀਆਂ ਸਮੱਸਿਆਵਾਂ ਹੱਲ ਕਰਨ ਦੀ ਸੁਹਿਰਦ ਯੋਗਤਾ ਨਹੀਂ ਉਪਜਾਉਂਦੇ, ਉਦੋਂ ਤੱਕ ਅਸੀਂ ਆਪਣੀਆਂ ਸਮੱਸਿਆਵਾਂ ਵੀ ਹੱਲ ਨਹੀਂ ਕਰ ਸਕਾਂਗੇ। ਜਦੋਂ ਤੱਕ ਅਸੀਂ ਹਰ ਕਿਸੇ ਦੀ ਸਫਲਤਾ ਦਾ ਵਾਤਾਵਰਣ ਨਹੀਂ ਉਸਾਰਦੇ, ਨਾ ਸਾਡੀ ਸਫਲਤਾ ਸੁਰੱਖਿਅਤ ਹੋਵੇਗੀ, ਨਾ ਹੀ ਸਾਡਾ ਜੀਵਨ ਮਾਣਨਯੋਗ ਬਣੇਗਾ। ਅਜੋਕੇ ਮਨੁੱਖ ਕੋਲ ਖਾਣ ਲਈ ਪਦਾਰਥ ਵਧੇਰੇ ਹਨ, ਪਹਿਨਣ ਲਈ ਕੱਪੜੇ ਵਧੇਰੇ ਹਨ, ਘੁੰਮਣ ਫਿਰਨ ਲਈ ਥਾਵਾਂ ਅਤੇ ਸਾਧਨ ਵਧੇਰੇ ਹਨ, ਖਰਚਣ ਲਈ ਪੈਸੇ ਵਧੇਰੇ ਹਨ, ਇੱਕ ਦੂਜੇ ਨੂੰ ਮਿਲਣ ਦੇ ਅਵਸਰ ਵਧੇਰੇ ਹਨ। ਪਰ ਅਸੀਂ ਸਾਰੇ ਜਾਣਦੇ ਹਾਂ ਕਿ ਅਜੋਕਾ ਮਨੁੱਖ ਪਹਿਲੇ ਕਿਸੇ ਵੀ ਯੁੱਗ ਨਾਲੋਂ ਵਧੇਰੇ ਚਿੰਤਤ, ਵਧੇਰੇ ਪਰੇਸ਼ਾਨ ਅਤੇ ਵਧੇਰੇ ਦੁਖੀ ਹੈ। ਹੋਰ ਕਾਰਨਾਂ ਵਿੱਚੋਂ ਇਸ ਸਥਿਤੀ ਦਾ ਇੱਕ ਕਾਰਨ ਇਹ ਹੈ ਕਿ ਹਰ ਕੋਈ ਆਪਣੇ ਹਿੱਸੇ ਨਾਲੋਂ ਵੱਧ, ਆਪਣੀ ਯੋਗਤਾ ਨਾਲੋਂ ਵਧੇਰੇ ਅਤੇ ਆਪਣੇ ਯਤਨਾਂ ਨਾਲੋਂ ਵੱਡੀ ਜਿੱਤ ਪ੍ਰਾਪਤ ਕਰਨ ਵਿੱਚ ਅੰਨ੍ਹੇਵਾਹ ਦੌੜਿਆ ਜਾ ਰਿਹਾ ਹੈ। ਅੰਨ੍ਹੇਵਾਹ ਅੱਗੇ ਵਧਣ ਵਾਲੇ ਯੋਗ ਵਿਅਕਤੀਆਂ ਨੂੰ ਪਛਾੜ ਹੀ ਨਹੀਂ ਰਹੇ, ਉਹ ਰਸਤਿਆਂ, ਮਾਰਗਾਂ ਅਤੇ ਸਾਧਨਾਂ ਸੰਬੰਧੀ ਝਗੜੇ ਵੀ ਕਰ ਰਹੇ ਹਨ।
ਅੰਨ੍ਹੇਵਾਹ ਅੱਗੇ ਵਧਣ ਦਾ ਯਤਨ ਆਪਣੇ ਨਾਲ, ਆਪਣੇ ਆਲੇ-ਦੁਆਲੇ ਨਾਲ ਹਿੰਸਾ ਹੈ, ਜਿਸ ਵਿੱਚੋਂ ਮਾਯੂਸੀਆਂ ਅਤੇ ਪਰੇਸ਼ਾਨੀਆਂ ਹੀ ਉਪਜ ਸਕਦੀਆਂ ਹਨ। ਅਜੋਕੇ ਯੁੱਗ ਦਾ ਹਰੇਕ ਮਨੁੱਖ ਭੈ-ਭੀਤ ਹੈ, ਡਰਿਆ ਹੋਇਆ ਹੈ। ਡਰ ਦਾ ਕਾਰਨ ਅਤੇ ਸਰੋਤ ਮੌਤ ਹੀ ਨਹੀਂ ਹੁੰਦਾ, ਸਗੋਂ ਸਦਾ ਜਿਉਂਦੇ ਰਹਿਣ ਦੀ ਲਾਲਸਾ ਹੁੰਦੀ ਹੈ। ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਯਤਨ ਅਤੇ ਸਫਲਤਾ ਇੱਕ ਅਨੁਪਾਤ ਵਿੱਚ ਬੱਝੇ ਹੋਏ ਹੁੰਦੇ ਹਨ। ਜਿੰਨੀ ਵੱਡੀ ਸਫਲਤਾ ਦੀ ਕਾਮਨਾ ਕੀਤੀ ਜਾਵੇਗੀ, ਉਨਾ ਵੱਡਾ ਯਤਨ ਕਰਨਾ ਪਵੇਗਾ। ਹਵਾਈ ਕਿਲ੍ਹੇ ਉਸਾਰਨ ਦਾ ਯੁੱਗ ਲੰਘ ਗਿਆ ਹੈ। ਹਵਾਈ ਕਿਲ੍ਹੇ ਉਸਾਰਨ ਵਿੱਚ ਕੋਈ ਹਰਜ ਨਹੀਂ, ਪਰ ਸਫਲ ਉਹੀ ਹੁੰਦੇ ਹਨ ਜਿਹੜੇ ਹਵਾਈ ਕਿਲ੍ਹੇ ਉਸਾਰਨ ਤੋਂ ਪਹਿਲਾਂ ਉਹਨਾਂ ਕਿਲ੍ਹਿਆਂ ਦੀਆਂ ਨੀਹਾਂ ਉਸਾਰਨ ਵਿੱਚ ਰੁੱਝ ਜਾਂਦੇ ਹਨ। ਹਰ ਸੁਨਹਿਰੀ ਯੁੱਗ ਤੋਂ ਪਹਿਲਾਂ ਸਮੁੱਚੇ ਸਮਾਜ ਨੂੰ ਅਤੇ ਸਮਾਜ ਦੇ ਹਰ ਵਿਅਕਤੀ ਨੂੰ ਸਖਤ ਮਿਹਨਤ ਕਰਨੀ ਪੈਂਦੀ ਹੈ। ਆਪਣੇ ਰਸਤੇ ਨੂੰ ਸਾਫ਼ ਹੀ ਨਹੀਂ ਕਰਨਾ ਪੈਂਦਾ, ਉਸ ਦੀ ਸੇਧ ਵੀ ਨਿਰਧਾਰਤ ਕਰਨੀ ਪੈਂਦੀ ਹੈ। ਸਾਡੀ ਅਸਫਲਤਾ ਦਾ ਇੱਕ ਕਾਰਨ ਇਹ ਹੁੰਦਾ ਹੈ ਕਿ ਅਸੀਂ ਇੱਕੋ ਵੇਲੇ ਕਈ ਰਸਤਿਆਂ 'ਤੇ ਚੱਲਣ ਦੀ ਜਿੱਦ ਕਰਦੇ ਹਾਂ। ਸਭ ਰਸਤਿਆਂ 'ਤੇ ਚੱਲਣ ਦਾ ਅਭਿਲਾਸ਼ੀ ਸਪੱਸ਼ਟ ਸੋਚ ਦੀ ਅਣਹੋਂਦ ਕਾਰਨ ਆਪਣੇ ਘਰ ਦਾ ਰਸਤਾ ਵੀ ਭੁੱਲ ਜਾਂਦਾ ਹੈ। ਕਈ ਬੇੜੀਆਂ ਮਲਾਹਾਂ ਦੇ ਵਧੇਰੇ ਹੋਣ ਕਰਕੇ ਵੀ ਡੁੱਬ ਜਾਂਦੀਆਂ ਹਨ। ਉੱਚੀਆਂ ਪ੍ਰਾਪਤੀਆਂ ਵਾਸਤੇ ਵੱਖਰੇ ਢੰਗ ਨਾਲ ਸੋਚਣਾ ਪਵੇਗਾ। ਹਰ ਕਿਸੇ ਨੂੰ ਇਸ ਸੰਸਾਰ ਵਿੱਚ ਸਮੇਂ ਦੀ ਸ਼ੁਭ ਵਰਤੋਂ ਅਤੇ ਕੁਵਰਤੋਂ ਕਰਨ ਦੀ ਪੂਰੀ ਖੁੱਲ੍ਹ ਹੈ। ਹਰ ਕਿਸੇ ਨੂੰ ਭੀੜ ਦਾ ਭਾਗ ਬਣਨ ਅਤੇ ਆਪਣਾ ਰਸਤਾ ਆਪ ਤਲਾਸ਼ਣ ਦੀ ਵੀ ਸੰਪੂਰਨ ਆਜ਼ਾਦੀ ਹੈ। ਹਰ ਕਿਸੇ ਨੂੰ ਆਪਣੇ ਆਪ ਨੂੰ ਸੁਧਾਰਨ ਜਾਂ ਹੋਰ ਵਿਗਾੜਨ ਦੀ ਪੂਰੀ ਸੁਤੰਤਰਤਾ ਹੈ। ਵੇਖਿਆ ਗਿਆ ਹੈ ਕਿ ਜਿੱਥੇ ਸੁਧਾਰ ਦੀ ਸਭ ਤੋਂ ਵੱਧ ਲੋੜ ਹੈ, ਉੱਥੇ ਹੀ ਸੁਧਾਰ ਦਾ ਸਭ ਤੋਂ ਵੱਧ ਵਿਰੋਧ ਹੁੰਦਾ ਹੈ। ਪਰਿਵਰਤਨ ਦਾ ਵਿਰੋਧ ਉਹੀ ਕਰਦੇ ਹਨ ਜਿਨ੍ਹਾਂ ਨੂੰ ਪਰਿਵਰਤਨ ਤੋਂ ਤਕਲੀਫ਼, ਬੇਅਰਾਮੀ ਅਤੇ ਨੁਕਸਾਨ ਹੋਣਾ ਹੁੰਦਾ ਹੈ। ਸਾਡੀ ਅਸਫਲਤਾ ਦਾ ਇੱਕ ਕਾਰਨ ਇਹ ਵੀ ਹੁੰਦਾ ਹੈ ਕਿ ਅਸੀਂ ਪਰਿਵਰਤਨ ਲਈ ਰਾਹ ਪੱਧਰਾ ਕਰਨ ਦੀ ਥਾਂ ਪਰਿਵਰਤਨ ਦੇ ਵਿਰੋਧੀ ਹੋ ਨਿੱਬੜਦੇ ਹਾਂ। ਪਰੰਪਰਾਗਤ ਸੋਚ ਸਾਨੂੰ ਨਵੇਂ ਨਿਰਣੇ ਲੈਣ ਤੋਂ ਰੋਕਦੀ ਹੈ ਅਤੇ ਅਤੀਤ ਪ੍ਰਤੀ ਅਤਿ ਭਾਵੁਕ ਮੋਹ ਸਾਨੂੰ ਸਮਕਾਲ ਨਾਲ ਇਕਸੁਰ ਨਹੀਂ ਹੋਣ ਦੇ ਰਿਹਾ। ਅੱਗੇ ਹੀ ਬੜੀ ਦੇਰ ਹੋ ਗਈ ਹੈ। ਅਜੋਕਾ ਯੁੱਗ ਖਾਲੀ ਖੁੱਲ੍ਹੇ ਪਏ ਮੈਦਾਨਾਂ ਨੂੰ ਜਿੱਤਣ ਦਾ ਯੁੱਗ ਹੈ। ਇਹ ਨਵੇਂ ਹੰਭਲੇ ਮਾਰਨ ਦਾ ਵੇਲਾ ਹੈ। ਇਹ ਨਵੇਂ ਵਿਸ਼ੇ ਪੜ੍ਹਨ ਦਾ ਸਮਾਂ ਹੈ। ਇਹ ਨਵੇਂ ਪ੍ਰਯੋਗ ਕਰਨ ਦਾ ਜ਼ਮਾਨਾ ਹੈ। ਬਦਲੀਆਂ ਪਰਿਸਥਿਤੀਆਂ ਵਿੱਚ ਜਿਹੜੇ ਹਾਰਨ ਦਾ ਜੋਖਮ ਉਠਾਉਣ ਦਾ ਜਿਗਰਾ ਉਪਜਾਉਣਗੇ, ਉਹ ਹੀ ਸਫਲ ਹੋਣਗੇ। ਕੋਈ ਵੀ ਵਿਅਕਤੀ ਹਰ ਵਾਰੀ ਟਾਸ ਨਹੀਂ ਜਿੱਤ ਸਕਦਾ। ਜਿੱਤ ਨਿਸ਼ਚਿਤ ਨਹੀਂ ਹੁੰਦੀ। ਜੇ ਜਿੱਤ ਨਿਸ਼ਚਿਤ ਹੋਵੇ ਤਾਂ ਡਰਪੋਕ ਵੀ ਬੜੀ ਬਹਾਦਰੀ ਨਾਲ ਲੜਨਗੇ। ਪਹਿਲੇ ਹੀ ਯਤਨ ਵਿੱਚ ਸਫਲ ਹੋਣ ਦੀ ਅਭਿਲਾਸ਼ਾ ਸਾਨੂੰ ਕੁਝ ਨਵਾਂ ਸਿੱਖਣ ਨਹੀਂ ਦਿੰਦੀ, ਸਾਡੇ ਕੰਮ ਦੀ ਪੱਧਰ ਨੂੰ ਉੱਚਾ ਨਹੀਂ ਹੋਣ ਦਿੰਦੀ। ਜੇ ਤੁਹਾਨੂੰ ਆਪਣੇ ਯਤਨ ਵਿੱਚ ਸਫਲਤਾ ਨਹੀਂ ਮਿਲੀ ਤਾਂ ਇਸ ਦਾ ਇੱਕ ਕਾਰਨ ਇਹ ਵੀ ਹੋਵੇਗਾ ਕਿ ਅਜੇ ਤੁਹਾਡਾ ਅਭਿਆਸ ਅਧੂਰਾ ਹੈ। ਅਜੇ ਰਿਆਜ਼ ਘੱਟ ਹੈ, ਕਿਸੇ ਨਾ ਕਿਸੇ ਥਾਂ 'ਤੇ ਕੋਈ ਘਾਟ ਹੈ।
ਕੁਝ ਨਾ ਕੁਝ ਅਜੇ ਕੱਚਾ ਹੈ, ਕਿਧਰੇ ਕੋਈ ਗਲਤੀ ਹੋਈ ਹੈ। ਅਸਫਲਤਾ ਸਾਡੇ ਅਨੁਭਵ ਨੂੰ ਵਿਸ਼ਾਲ ਕਰਦੀ ਹੈ। ਇਹ ਦੁਬਾਰਾ ਯਤਨ ਕਰਨ ਲਈ ਸਾਡੀ ਯੋਗਤਾ ਨੂੰ ਟੁੰਬਦੀ ਹੈ। ਹਰ ਹਾਰ ਵਿੱਚ, ਹਰ ਅਸਫਲਤਾ ਵਿੱਚ ਇੱਕ ਸਬਕ ਛੁਪਿਆ ਹੋਇਆ ਹੁੰਦਾ ਹੈ। ਜਦੋਂ ਤੱਕ ਅਸੀਂ ਇਸ ਸਬਕ ਨੂੰ ਨਹੀਂ ਸਿੱਖਦੇ, ਅਸੀਂ ਮੁੜ-ਮੁੜ ਹਾਰਦੇ ਰਹਿੰਦੇ ਹਾਂ। ਵਿਦਿਆਰਥੀਆਂ ਨੂੰ ਇਹ ਗੱਲ ਕਈ ਵਾਰ ਫੇਲ੍ਹ ਹੋਣ ਮਗਰੋਂ ਸਮਝ ਆਉਂਦੀ ਹੈ ਕਿ ਪ੍ਰੀਖਿਆ ਵਿੱਚ ਲਿਖਣ ਦਾ ਅਭਿਆਸ ਪਰਖਿਆ ਜਾਂਦਾ ਹੈ, ਪਰ ਉਹ ਕੇਵਲ ਪੜ੍ਹਦੇ ਹਨ, ਲਿਖਣ ਦਾ ਅਭਿਆਸ ਨਹੀਂ ਕਰਦੇ। ਕਰਜ਼ਾ ਲੈਣ ਵਾਲਿਆਂ ਨੂੰ ਬੜੀ ਦੇਰ ਮਗਰੋਂ ਪਤਾ ਲੱਗਦਾ ਹੈ ਕਿ ਜੇਕਰ ਲਿਆ ਹੋਇਆ ਕਰਜ਼ਾ ਨਿਰਧਾਰਤ ਅਤੇ ਵਿਉਂਤੇ ਹੋਏ ਕੰਮ 'ਤੇ ਨਾ ਲਾਇਆ ਜਾਵੇ ਤਾਂ ਉਸ ਕਰਜ਼ੇ ਨੂੰ ਕਦੇ ਵੀ ਕਿਸੇ ਵੀ ਢੰਗ ਨਾਲ ਉਤਾਰਨਾ ਜਾਂ ਵਾਪਸ ਮੋੜਨਾ ਲਗਭਗ ਅਸੰਭਵ ਹੋ ਜਾਂਦਾ ਹੈ। ਜਦੋਂ ਗਲਤੀ ਸਮਝ ਆ ਜਾਵੇ ਤਾਂ ਸਮੱਸਿਆ ਆਪ ਮੁਹਾਰੇ ਹੱਲ ਹੋ ਜਾਂਦੀ ਹੈ, ਪਰ ਇਹ ਗੱਲ ਸਮਝਣੀ ਹੀ ਔਖੀ ਹੈ। ਗਲਤੀਆਂ ਕਰਨ ਤੋਂ ਪਹਿਲਾਂ ਅਸੀਂ ਕਿਸੇ ਨਾਲ ਸਲਾਹ ਨਹੀਂ ਕਰਦੇ। ਮੂਰਖਾਂ ਨੂੰ ਬਹੁਤ ਕੁਝ ਪਤਾ ਹੁੰਦਾ ਹੈ, ਪਰ ਮੂਰਖਤਾ ਕਰਕੇ ਉਹ ਉੱਥੇ ਹੀ ਘੁੰਮਦੇ ਰਹਿੰਦੇ ਹਨ। ਸਿਆਣਾ ਵਿਅਕਤੀ ਆਪਣੀ ਗਲਤੀ ਮੰਨ ਕੇ ਗਲਤੀ ਨੂੰ ਸੁਧਾਰ ਕੇ ਅੱਗੇ ਲੰਘ ਜਾਂਦਾ ਹੈ, ਪਰ ਮੂਰਖ ਇੱਕ ਚੱਪੂ ਵਾਲੀ ਬੇੜੀ ਵਾਂਗ ਉੱਥੇ ਹੀ ਚੱਕਰ ਲਗਾਉਂਦਾ ਰਹਿੰਦਾ ਹੈ। ਨਵੀਂ ਜਗਿਆਸਾ ਅਤੇ ਨਵੇਂ ਉਤਸ਼ਾਹ ਨਾਲ ਹੀ ਨਵਾਂ ਗਿਆਨ ਪ੍ਰਾਪਤ ਹੋਵੇਗਾ ਅਤੇ ਇਹ ਗਿਆਨ ਸਕੂਲ, ਕਾਲਜ ਆਦਿ ਵਿੱਚ ਜਾਣ ਤੋਂ ਬਿਨਾਂ ਪ੍ਰਾਪਤ ਨਹੀਂ ਹੋ ਸਕਦਾ। ਅਜੋਕੇ ਯੁੱਗ ਵਿੱਚ ਜਿਹੜੇ ਸਕੂਲ ਨਹੀਂ ਜਾਣਗੇ, ਉਹਨਾਂ ਨੂੰ ਇੱਟਾਂ ਦੇ ਭੱਠੇ 'ਤੇ ਇੱਕ ਗੇੜੇ ਵਿੱਚ 100-100 ਇੱਟਾਂ ਢੋਣੀਆਂ ਪੈਣਗੀਆਂ। ਸੋ ਜਿਨ੍ਹਾਂ ਨੇ ਆਪਣੀ ਪੜ੍ਹਾਈ ਅੱਧ ਵਾਟੇ ਛੱਡ ਦਿੱਤੀ ਹੈ ਜਾਂ ਜਿਹੜੇ ਨੀਵੀਆਂ ਕਮਾਈਆਂ ਵਿੱਚ ਜਲਦੀ ਪੈ ਗਏ ਹਨ, ਜ਼ਮਾਨਾ ਉਹਨਾਂ ਨਾਲ ਫੁੱਟਬਾਲ ਵਾਲਾ ਵਿਹਾਰ ਕਰੇਗਾ। ਇਹਨਾਂ ਲੋਕਾਂ ਦਾ ਹਾਲ ਉਸ ਵਿਅਕਤੀ ਵਾਲਾ ਹੋਵੇਗਾ ਜਿਸ ਦੀ ਹੁਣੇ-ਹੁਣੇ ਜੇਬ ਕੱਟੀ ਗਈ ਹੋਵੇ। ਜਿਹੜਾ ਹੁਣੇ-ਹੁਣੇ ਜੇਬ ਕਟਵਾ ਕੇ ਆਇਆ ਹੋਵੇ, ਉਸ ਦੀ ਕੋਈ ਸਲਾਹ ਨਹੀਂ ਪੁੱਛਦਾ। ਝਟਪਟ ਹਾਰ ਮੰਨ ਲੈਣੀ, ਪਹਿਲੀ ਹੀ ਅਸਫਲਤਾ ਵਿੱਚ ਢੇਰੀ ਢਾਹ ਲੈਣੀ ਆਦਿ ਦੀ ਇਹ ਆਦਤ ਸਾਨੂੰ ਆਪਣਾ ਜੀਵਨ ਕਿਸੇ ਵੀ ਲੇਖੇ ਲਾਉਣ ਦੀ ਸਮਰੱਥਾ ਨਹੀਂ ਦੇਵੇਗੀ ਅਤੇ ਅਸੀਂ ਨਿਰੰਤਰ ਭਟਕਦੇ ਰਹਾਂਗੇ। ਬਚਪਨ ਅਤੇ ਜਵਾਨੀ ਵਿੱਚ ਹਾਰ ਨੂੰ ਅਤੇ ਅਸਫਲਤਾ ਨੂੰ ਬਰਦਾਸ਼ਤ ਕਰਨ ਦੀ ਅਥਾਹ ਸ਼ਕਤੀ ਹੁੰਦੀ ਹੈ। ਸੱਚ ਤਾਂ ਇਹ ਹੈ ਕਿ ਬਚਪਨ ਅਤੇ ਜਵਾਨੀ ਵਿਚਲਾ ਸਾਡਾ ਸਾਰਾ ਅਨੁਭਵ ਨਵੇਂ ਯਤਨ ਕਰਨ, ਨਵੇਂ ਖਤਰੇ ਸਹੇੜਨ ਅਤੇ ਹਾਰ ਨੂੰ ਖਿੜੇ ਮੱਥੇ ਬਰਦਾਸ਼ਤ ਕਰਨ ਅਤੇ ਮੁੜ ਉਪਰਾਲਾ ਕਰਨ ਪ੍ਰਤੀ ਪ੍ਰੇਰਿਤ ਹੁੰਦਾ ਹੈ। ਇੱਥੇ ਮੈਨੂੰ ਆਪਣੇ ਸਕੂਲ ਦੀ ਇੱਕ ਘਟਨਾ ਯਾਦ ਆ ਰਹੀ ਹੈ। ਮੈਂ ਆਪਣੇ ਸਕੂਲ ਦੇ ਬੈਂਡ ਵਿੱਚ ਬਿਗਲ ਵਜਾਉਂਦਾ ਸਾਂ। ਜਿਨ੍ਹਾਂ ਨੇ ਬੈਂਡ ਸਿੱਖਿਆ ਹੈ ਜਾਂ ਪਰੇਡ ਕੀਤੀ ਹੈ ਜਾਂ ਕੋਈ ਸ਼ੌਂਕ ਪਾਲਿਆ ਹੈ ਜਾਂ ਸੰਗੀਤ ਸਿੱਖਿਆ ਹੈ, ਉਹ ਜਾਣਦੇ ਹੋਣਗੇ ਕਿ ਇਹਨਾਂ ਖੇਤਰਾਂ ਵਿੱਚ ਆਪਣੇ ਸਹਿਯੋਗੀਆਂ ਨਾਲ ਇਕਸੁਰ ਹੋਣਾ ਬੜਾ ਜ਼ਰੂਰੀ ਹੁੰਦਾ ਹੈ। ਅਨੁਸ਼ਾਸਨ ਅਤੇ ਅਭਿਆਸ ਤੋਂ ਬਿਨਾਂ ਇਹਨਾਂ ਖੇਤਰਾਂ ਵਿੱਚ ਪ੍ਰਵੇਸ਼ ਹੀ ਨਹੀਂ ਕੀਤਾ ਜਾ ਸਕਦਾ। ਸਾਡੇ ਬੈਂਡ ਮਾਸਟਰ ਸਾਹਿਬ ਦੀ ਲਗਨ ਅਤੇ ਮਿਹਨਤ ਸਦਕਾ ਸਾਡੇ ਸਕੂਲ ਦਾ ਬੈਂਡ ਦੂਰ-ਦੂਰ ਤੱਕ ਪ੍ਰਸਿੱਧ ਸੀ। ਮੈਂ ਆਪਣੇ ਬੈਂਡ ਮਾਸਟਰ ਸਾਹਿਬ ਤੋਂ ਇੰਨਾ ਪ੍ਰਭਾਵਿਤ ਸਾਂ ਕਿ ਉਸ ਸਮੇਂ ਮੈਂ ਆਪਣੇ ਜੀਵਨ ਦਾ ਉਦੇਸ਼ ਹੀ ਬੈਂਡ ਮਾਸਟਰ ਬਣਨਾ ਮਿੱਥ ਲਿਆ ਸੀ।
ਇੱਕ ਵਾਰੀ ਸਾਡੇ ਸ਼ਹਿਰ ਵਿੱਚ ਪੰਜਾਬ ਦੇ ਸਾਰੇ ਸਕੂਲੀ ਬੈਂਡਾਂ ਦਾ ਮੁਕਾਬਲਾ ਰੱਖਿਆ ਗਿਆ। ਸਾਡੇ ਵਾਸਤੇ ਇਹ ਮੌਕਾ ਇੱਕ ਚੁਣੌਤੀ ਸੀ ਅਤੇ ਇੱਕ ਅਵਸਰ ਵੀ ਸੀ। ਜੇ ਵੰਗਾਰ ਸਾਹਮਣੇ ਹੋਵੇ ਤਾਂ ਉਸ ਦਾ ਸਾਹਮਣਾ ਕਰਨ ਦਾ ਮੌਕਾ ਵੀ ਹੁੰਦਾ ਹੈ ਅਤੇ ਸਮਰੱਥਾ ਵੀ ਹੁੰਦੀ ਹੈ। ਅਸੀਂ ਪੂਰੀ ਤਿਆਰੀ ਕੀਤੀ। ਬੈਂਡ ਮਾਸਟਰ ਸਾਹਿਬ ਨੇ ਸਾਡੀ ਮਿਹਨਤ ਕਰਨ ਦੀ ਸਮਰੱਥਾ ਇੰਨੀ ਵਧਾ ਦਿੱਤੀ ਕਿ ਪੜ੍ਹਾਈ ਵਿਚਲੀ ਸਾਡੀ ਕਾਰਗੁਜ਼ਾਰੀ ਵੀ ਚੰਗੇਰੀ ਹੋ ਗਈ। ਜਦੋਂ ਕੋਈ ਦਿਨ ਨਿਸ਼ਚਿਤ ਹੋ ਜਾਵੇ ਤਾਂ ਉਸ ਨੂੰ ਆਉਣ ਵਿੱਚ ਬਹੁਤੀ ਦੇਰ ਨਹੀਂ ਲੱਗਦੀ। ਮੁਕਾਬਲੇ ਵਾਲਾ ਦਿਨ ਜਲਦੀ ਹੀ ਆ ਗਿਆ। ਉਸ ਮੁਕਾਬਲੇ ਵਿੱਚ ਪਹੁੰਚ ਕੇ ਸਾਨੂੰ ਪਹਿਲੀ ਵਾਰੀ ਪਤਾ ਲੱਗਿਆ ਕਿ ਸੰਸਾਰ ਬਹੁਤ ਵੱਡਾ ਹੈ। ਉੱਥੇ ਭਾਂਤ-ਭਾਂਤ ਦੇ ਬੈਂਡ ਪਹੁੰਚੇ ਹੋਏ ਸਨ। ਸਾਨੂੰ ਇੰਜ ਲੱਗਿਆ ਜਿਵੇਂ ਅਸੀਂ ਤੂਫਾਨ ਵਿੱਚ ਘਿਰ ਗਏ ਸਾਂ, ਪਰ ਸਾਡੇ ਬੈਂਡ ਮਾਸਟਰ ਸਾਹਿਬ ਨੂੰ ਤੂਫਾਨਾਂ ਵਿੱਚੋਂ ਵੀ ਕਿਨਾਰਾ ਵੇਖਣ ਦੀ ਜਾਂਚ ਸੀ। ਉਹਨਾਂ ਨੇ ਸਾਡੇ ਹੌਸਲੇ ਨੂੰ ਬੁਲੰਦ ਕੀਤਾ। ਮੁਕਾਬਲਾ ਹੋਇਆ। ਸਟੇਡੀਅਮ ਵਿੱਚ ਬੈਂਡ ਹੀ ਬੈਂਡ ਸਨ ਅਤੇ ਹਰ ਬੈਂਡ ਨੇ ਵਾਰੀ ਸਿਰ ਬੈਂਡ ਵਜਾਉਂਦੇ ਹੋਏ ਮੁੱਖ ਮਹਿਮਾਨ ਵਾਲੀ ਥਾਂ ਤੋਂ ਲੰਘਣਾ ਸੀ ਅਤੇ ਘੁੰਮ ਕੇ ਆਪਣੀ ਨਿਸ਼ਚਿਤ ਥਾਂ 'ਤੇ ਪਹੁੰਚਣਾ ਸੀ। ਸਾਡੀ ਵਾਰੀ ਆਈ, ਅਸੀਂ ਪੂਰੀ ਵਾਹ ਲਾ ਦਿੱਤੀ। ਬੈਂਡ ਮਾਸਟਰ ਸਾਹਿਬ ਦੇ ਹੱਥਾਂ ਵਿਚਲਾ ਅਧਿਕਾਰੀ ਡੰਡਾ ਆਪਣੇ ਪੂਰੇ ਜਲੌ ਵਿੱਚ ਸੀ। ਅਸੀਂ ਅੱਵਲ ਆਉਣ ਦੇ ਵਿਸ਼ਵਾਸ ਵਿੱਚ ਆਪਣੀ ਨਿਸ਼ਚਿਤ ਥਾਂ 'ਤੇ ਵਾਪਸ ਮੁੜ ਕੇ ਬੈਠੇ ਹੋਏ ਸਾਂ। ਜਦੋਂ ਨਤੀਜਾ ਐਲਾਨਿਆ ਗਿਆ ਤਾਂ ਜੇਤੂਆਂ ਵਿੱਚ ਸਾਡਾ ਨਾਂ ਕਿਧਰੇ ਵੀ ਨਹੀਂ ਸੀ। ਭਾਣਾ ਵਾਪਰ ਚੁੱਕਾ ਸੀ। ਜੇਤੂ ਬੈਂਡਾਂ ਦੇ ਵਿਦਿਆਰਥੀ ਆਪਣੇ ਸਾਜ਼ਾਂ ਨੂੰ ਹਵਾ ਵਿੱਚ ਉਛਾਲ ਰਹੇ ਸਨ। ਹਾਰ ਨੂੰ ਬਰਦਾਸ਼ਤ ਕਰਨਾ ਬੜਾ ਔਖਾ ਹੁੰਦਾ ਹੈ, ਪਰ ਜੇ ਹਾਰ ਬਰਦਾਸ਼ਤ ਕਰਨੀ ਆ ਜਾਵੇ ਤਾਂ ਜਿੱਤ ਅਤੇ ਹਾਰ ਦੋਵਾਂ ਦੇ ਅਰਥ ਬਦਲ ਜਾਂਦੇ ਸਨ। ਇਸ ਘੋਰ ਨਿਰਾਸ਼ਾ ਦੀ ਅਵਸਥਾ ਵਿੱਚ ਸੁਭਾਵਿਕ ਹੀ ਅਸੀਂ ਆਪਣੇ ਬੈਂਡ ਮਾਸਟਰ ਸਾਹਿਬ ਦੇ ਚਿਹਰੇ ਵੱਲ ਵੇਖ ਰਹੇ ਸਾਂ। ਸਾਨੂੰ ਆਪਣਾ ਨਹੀਂ, ਉਹਨਾਂ ਦੀ ਇੱਜ਼ਤ ਦਾ ਖਿਆਲ ਸੀ। ਉਹਨਾਂ ਨੂੰ ਆਪਣੀ ਇੱਜ਼ਤ ਦਾ ਨਹੀਂ, ਸਾਡੀ ਮਿਹਨਤ ਦਾ ਫਿਕਰ ਸੀ। ਇੱਕ ਭਾਣਾ ਵਾਪਰ ਚੁੱਕਾ ਸੀ, ਇੱਕ ਭਾਣਾ ਵਾਪਰਨ ਵਾਲਾ ਸੀ। ਜਿਹੜਾ ਵੀ ਸਾਡੇ ਦਿਲ ਵਿੱਚ ਵੱਸ ਜਾਂਦਾ ਹੈ, ਉਸ ਦੀ ਕੋਈ ਇੱਕ ਵਿਸ਼ੇਸ਼ ਅਦਾ ਹੁੰਦੀ ਹੈ, ਜਿਹੜੀ ਉਸ ਨੂੰ ਸਾਡੇ ਚੇਤੇ ਵਿੱਚੋਂ ਵਿਸਰਨ ਨਹੀਂ ਦਿੰਦੀ। ਨਿਸ਼ਚੈ ਕਰ ਆਪਣੀ ਜੀਤ ਕਰੂੰ ਦੇ ਵਿਸ਼ਵਾਸ ਨਾਲ ਬੈਂਡ ਮਾਸਟਰ ਸਾਹਿਬ ਨੇ ਸਾਨੂੰ ਸੰਗਠਿਤ ਕੀਤਾ ਅਤੇ ਆਪਣੇ ਅਧਿਕਾਰ ਵਾਲਾ ਡੰਡਾ ਸਾਡੇ ਜਾਣੇ ਪਛਾਣੇ ਢੰਗ ਨਾਲ ਘੁਮਾਇਆ। ਸੰਕਟ ਦੀਆਂ ਘੜੀਆਂ ਵਿੱਚ ਦਿਲ ਨੂੰ ਦਿਲ ਦਾ ਰਾਹ ਲੱਭ ਪੈਂਦਾ ਹੈ। ਜਦੋਂ ਅਨੁਭਵ ਡੂੰਘਾ ਹੋਵੇ, ਉਦੋਂ ਰਵਾਇਤੀ ਸ਼ਬਦਾਵਲੀ ਕੰਮ ਨਹੀਂ ਆਉਂਦੀ। ਉਹਨਾਂ ਦੀ ਇੱਕ ਤੱਕਣੀ ਨਾਲ ਸਾਡੀ ਉਦਾਸੀ ਵਿਰਾਗ ਵਿੱਚ ਬਦਲ ਗਈ। ਉਹ ਕਰਵਟ ਲੈ ਕੇ ਚੱਲ ਪਏ। ਜਿਉਂ ਹੀ ਸਾਡੇ ਬੈਂਡ ਦੀ ਆਵਾਜ਼ ਉੱਚੀ ਹੋਈ, ਸ਼ੋਰ ਨਾਲ ਭਰੇ ਹੋਏ ਸਟੇਡੀਅਮ ਵਿੱਚ ਸੰਨਾਟਾ ਛਾ ਗਿਆ। ਮੁੱਖ ਮਹਿਮਾਨ ਵੀ ਵਾਪਸ ਬੈਠ ਗਏ। ਸਾਨੂੰ ਆਪ ਮਹਿਸੂਸ ਹੋ ਰਿਹਾ ਸੀ ਕਿ ਇੱਕ ਕਰਾਮਾਤ ਵਾਪਰ ਰਹੀ ਸੀ। ਅਸੀਂ ਪੂਰੇ ਆਤਮ ਵਿਸ਼ਵਾਸ ਨਾਲ ਆਪਣੀ ਕਲਾ ਦਾ ਨਮੂਨਾ ਪੇਸ਼ ਕਰ ਰਹੇ ਸਾਂ। ਇਹ ਸਭ ਕੁਝ ਇੰਨੀ ਜਲਦੀ ਵਾਪਰ ਗਿਆ ਸੀ ਕਿ ਕਿਸੇ ਨੂੰ ਸਮਝ ਨਹੀਂ ਸੀ ਆ ਰਹੀ ਕਿ ਕੀ ਹੋ ਰਿਹਾ ਸੀ। ਕਰਾਮਾਤਾਂ ਐਵੇਂ ਹੀ ਅਚਾਨਕ ਹੀ ਵਾਪਰਦੀਆਂ ਹਨ। ਅਸੀਂ ਹਾਰ ਗਏ ਸਾਂ, ਪਰ ਭਰਿਆ ਹੋਇਆ ਸਟੇਡੀਅਮ ਖਲੋ ਕੇ ਤਾੜੀਆਂ ਮਾਰ ਰਿਹਾ ਸੀ। ਅਸੀਂ ਇਕੱਲੇ ਬੈਂਡ ਵਜਾਉਂਦੇ ਹੋਏ ਵਿਦਾ ਹੋ ਰਹੇ ਸਾਂ। ਆਪਣੇ ਸਮੁੱਚੇ ਜੀਵਨ ਵਿੱਚ ਮੈਂ ਆਪਣੇ ਆਪ ਨੂੰ ਇੰਨਾ ਕਦੇ ਭਰਿਆ ਭਰਿਆ ਮਹਿਸੂਸ ਨਹੀਂ ਕੀਤਾ, ਜਿੰਨਾ ਉਸ ਦਿਨ ਕੀਤਾ ਸੀ।
ਹੁਣ ਮੈਂ ਮਹਿਸੂਸ ਕਰਦਾ ਹਾਂ ਕਿ ਸਾਡਾ ਵਿਹਾਰ ਨੈਪੋਲੀਅਨ ਵਾਲਾ ਸੀ। ਨੈਪੋਲੀਅਨ ਵਾਟਰਲੂ ਦੀ ਲੜਾਈ ਵਿੱਚ ਹਾਰ ਗਿਆ ਸੀ, ਪਰ ਕੋਈ ਨਹੀਂ ਜਾਣਦਾ ਕਿ ਜਿੱਤਿਆ ਕੌਣ ਸੀ। ਅਸੀਂ ਹਾਰ ਗਏ ਸਾਂ, ਪਰ ਸਾਡਾ ਅਨੁਭਵ ਅਤੇ ਦੂਜਿਆਂ ਦੀ ਸਾਡੇ ਬਾਰੇ ਚਰਚਾ ਜਿੱਤ ਵਾਲੀ ਸੀ। ਜੇ ਤਾਜ ਮਹਿਲ ਸੰਸਾਰ ਦਾ ਸੱਤਵਾਂ ਅਜੂਬਾ ਹੈ, ਤਾਂ ਨਿਸ਼ਚੈ ਹੀ ਮੇਰੇ ਬੈਂਡ ਮਾਸਟਰ ਸਾਹਿਬ ਦੁਨੀਆ ਦਾ ਛੇਵਾਂ ਅਜੂਬਾ ਸਨ। ਜ਼ਰੂਰੀ ਨਹੀਂ ਕਿ ਤਾਜ ਪਹਿਨਣ ਵਾਲੇ ਹੀ ਬਾਦਸ਼ਾਹ ਹੋਣ। ਜ਼ਰੂਰੀ ਨਹੀਂ ਕਿ ਪ੍ਰਧਾਨ ਉਹੀ ਹੁੰਦਾ ਹੈ ਜਿਹੜਾ ਸਟੇਜ 'ਤੇ ਹੀ ਬੈਠਾ ਹੋਵੇ। ਕਈ ਲੋਕ ਸਰੋਤਿਆਂ ਵਿੱਚ ਬਹਿ ਕੇ ਵੀ ਪ੍ਰਧਾਨਗੀ ਕਰ ਜਾਂਦੇ ਹਨ। ਡਿੱਗਿਆ ਹੋਇਆ ਬੰਦਾ ਹੀ ਉੱਠ ਸਕਦਾ ਹੈ। ਗੁਆਚਿਆ ਹੋਇਆ ਕੋਲੰਬਸ ਹੀ ਅਮਰੀਕਾ ਲੱਭ ਸਕਦਾ ਹੈ। ਕੋਲੰਬਸ ਬਣਨ ਵਾਸਤੇ ਈਰਖਾ, ਸਾੜੇ ਅਤੇ ਕ੍ਰੋਧ ਤੋਂ ਮੁਕਤ ਹੋਣਾ ਪਵੇਗਾ, ਕਿਉਂਕਿ ਈਰਖਾ ਅਤੇ ਕ੍ਰੋਧ ਜੀਵਨ ਨੂੰ ਛੋਟਾ ਅਤੇ ਸੌੜਾ ਕਰ ਦਿੰਦੇ ਹਨ। ਇਹਨਾਂ ਤੋਂ ਮੁਕਤ ਹੋ ਕੇ ਹੀ ਅਸੀਂ ਆਤਮ ਵਿਸ਼ਵਾਸ ਉਪਜਾ ਸਕਦੇ ਹਾਂ। ਆਤਮ ਵਿਸ਼ਵਾਸ ਹੀ ਸਭ ਤੋਂ ਵੱਡਾ ਹਥਿਆਰ ਹੁੰਦਾ ਹੈ। ਜਦੋਂ ਸਾਡਾ ਆਪਣੇ ਆਪ ਵਿੱਚ ਵਿਸ਼ਵਾਸ ਵੱਧ ਜਾਂਦਾ ਹੈ, ਤਾਂ ਸਾਡੀ ਸਭ ਪ੍ਰਕਾਰ ਦੀ ਯੋਗਤਾ ਵੀ ਵੱਧ ਜਾਂਦੀ ਹੈ। ਵਧੀ ਹੋਈ ਯੋਗਤਾ ਸਾਨੂੰ ਆਪਣਾ ਰੋਲ ਅਦਾ ਕਰਨ ਵਿੱਚ ਸਹਾਈ ਹੁੰਦੀ ਹੈ ਅਤੇ ਸਾਨੂੰ ਆਪਣਾ ਫਰਜ਼ ਨਿਭਾਉਣ ਲਈ ਪ੍ਰੇਰਦੀ ਹੈ। ਫਰਜ਼ ਨਿਭਾਉਣ ਨਾਲ ਹੀ ਹੱਕ ਪੈਦਾ ਹੁੰਦਾ ਹੈ। ਅਜਿਹਾ ਵਿਅਕਤੀ ਹੀ ਦੁਨੀਆ ਨੂੰ ਸਹਿਯੋਗ ਦੇਣ ਦੀ ਦਲੇਰੀ ਕਰਦਾ ਹੈ। ਮਾਇਆ ਦੀ ਥੁੜ ਨਾਲ ਨਾ ਬੰਦਾ ਮਰਦਾ ਹੈ, ਨਾ ਹਾਰਦਾ ਹੈ। ਜੋ ਹਾਰਦੇ ਹਨ ਜਾਂ ਹਾਰ ਮੰਨ ਲੈਂਦੇ ਹਨ, ਉਹਨਾਂ ਵਿੱਚ ਮਾਇਆ ਦੀ ਨਹੀਂ, ਹੌਸਲੇ, ਮਿਹਨਤ ਅਤੇ ਆਤਮ ਵਿਸ਼ਵਾਸ ਦੀ ਥੁੜ ਹੁੰਦੀ ਹੈ। ਜੇ ਸੰਭਵ ਹੋਵੇ ਤਾਂ ਦੂਜਿਆਂ ਨੂੰ ਸਹਿਯੋਗ ਦੇਣਾ, ਜੇ ਸਹਿਯੋਗੀ ਹੋਣਾ ਨਾ ਸੰਭਵ ਹੋਵੇ ਤਾਂ ਕਦੇ ਵੀ ਕਿਸੇ ਦੇ ਰਾਹ ਦੀ ਰੁਕਾਵਟ ਨਾ ਬਣਨਾ। ਸਭ ਪ੍ਰਕਾਰ ਦੇ ਨਸ਼ੇ ਉਹ ਰੁਕਾਵਟਾਂ ਹਨ ਜਿਨ੍ਹਾਂ ਨੂੰ ਉਸਾਰ ਕੇ ਅਸੀਂ ਆਪਣੇ ਲਈ ਅਤੇ ਆਪਣਿਆਂ ਲਈ ਮੁਸ਼ਕਲਾਂ ਪੈਦਾ ਕਰਦੇ ਹਾਂ। ਨਸ਼ਿਆਂ ਨਾਲ ਸਭ ਪ੍ਰਕਾਰ ਦੇ ਸੰਬੰਧ ਅਤੇ ਰਿਸ਼ਤੇ ਵਿਗੜ ਜਾਂਦੇ ਹਨ ਅਤੇ ਸਾਡਾ ਜੀਵਨ ਸੁੰਗੜਦਾ ਜਾਂਦਾ ਹੈ। ਕਹਿੰਦੇ ਹਨ, ਜਿਸ ਦੇਸ਼ ਵਿੱਚ ਪਰਿਵਾਰਕ ਰਿਸ਼ਤੇ ਸੁਖਾਵੇਂ ਨਹੀਂ, ਉੱਥੇ ਮਨੁੱਖ ਅਤੇ ਪਰਮਾਤਮਾ ਵਿਚਕਾਰ ਵੀ ਸੰਬੰਧ ਸੁਖਾਵੇਂ ਨਹੀਂ ਹੋ ਸਕਦੇ। ਅਜਿਹੇ ਦੇਸ਼ ਵਿੱਚ ਧਨ ਹੋ ਸਕਦਾ ਹੈ, ਖੁਸ਼ਹਾਲੀ ਨਹੀਂ ਹੋਵੇਗੀ। ਉੱਥੇ ਧੁੱਪ ਹੋ ਜਾਂਦੀ ਹੋਵੇਗੀ, ਚਾਨਣਾ ਨਹੀਂ ਹੋਵੇਗਾ। ਉੱਥੇ ਸੁੱਖ ਸਾਧਨ ਹੋ ਸਕਦੇ ਹਨ, ਪਰ ਮਨ ਦੀ ਤਸੱਲੀ ਨਹੀਂ ਹੋਵੇਗੀ। ਪੁਰਸ਼ ਵੱਲੋਂ ਸਮੁੱਚਾ ਯਤਨ ਕਿਸੇ ਸੋਹਣੀ ਇਸਤਰੀ ਦਾ ਸਾਥ ਮਾਣਨ ਦੀ ਤਸੱਲੀ ਦੀ ਆਸ ਦਾ ਪ੍ਰੇਰਿਆ ਹੁੰਦਾ ਹੈ। ਪੁਰਸ਼ ਲਈ ਇਸਤਰੀ ਪ੍ਰੇਰਨਾ ਦਾ ਪ੍ਰਮੁੱਖ ਸਰੋਤ ਹੁੰਦੀ ਹੈ। ਕਿਸੇ ਇਸਤਰੀ ਦੇ ਸਹਿਯੋਗ ਤੋਂ ਬਿਨਾਂ ਅਤੇ ਉਸ ਵੱਲੋਂ ਮਿਲਣ ਵਾਲੇ ਉਤਸ਼ਾਹ ਤੋਂ ਬਿਨਾਂ ਕੋਈ ਮੁਕਾਮ ਮੰਜ਼ਿਲ ਨਹੀਂ ਬਣਦਾ। ਇਸਤਰੀ ਦਾ ਪਿਆਰਾ ਸਾਥ ਮਾਣਦਿਆਂ ਮੰਜ਼ਿਲ ਭਾਵੇਂ ਨਾ ਵੀ ਮਿਲੇ, ਯਾਤਰਾ ਦਾ ਆਨੰਦ ਸਾਨੂੰ ਮੁਰਝਾਉਣ ਨਹੀਂ ਦੇਵੇਗਾ। ਨਿਰਸੰਦੇਹ ਪਿਆਰ ਜਿਹੀ ਕੋਈ ਸੁਗਾਤ ਨਹੀਂ ਹੁੰਦੀ। ਪਿਆਰ ਦੀ ਅਵਸਥਾ ਵਿੱਚ ਅਸੀਂ ਆਪਣਾ ਹੰਕਾਰ ਤਿਆਗ ਦਿੰਦੇ ਹਾਂ ਅਤੇ ਸਾਡੇ ਵਿੱਚ ਸਦਮੇ ਸਹਿਣ ਦੀ ਸਮਰੱਥਾ ਵੱਧ ਜਾਂਦੀ ਹੈ।
ਨਿਰਸੰਦੇਹ ਕਈ ਸਦਮੇ ਅਜਿਹੇ ਹੁੰਦੇ ਹਨ ਜਿਹੜੇ ਸਾਡੀਆਂ ਸਾਰੀਆਂ ਪ੍ਰਾਪਤੀਆਂ 'ਤੇ ਪ੍ਰਭਾਵ ਪਾਉਂਦੇ ਰਹਿੰਦੇ ਹਨ। ਪਿੱਛੇ ਜਿਹੇ ਜਦੋਂ ਬੱਚਿਆਂ ਨਾਲ ਭਰੀ ਹੋਈ ਇੱਕ ਬੱਸ ਦਰਿਆ ਵਿੱਚ ਜਾ ਡਿੱਗੀ ਤਾਂ ਤੈਰਾਕੀ ਜਾਣਦੀ ਬੱਸ ਵਿਚਲੀ ਇੱਕ ਲੜਕੀ ਨੇ ਹਿੰਮਤ ਕਰਕੇ ਕਈ ਬੱਚਿਆਂ ਨੂੰ ਬਚਾਇਆ ਅਤੇ ਇਸ ਯਤਨ ਵਿੱਚ ਉਹ ਆਪਣੇ ਛੋਟੇ ਇੱਕੋ ਇੱਕ ਭਰਾ ਨੂੰ ਵੀ ਲੱਭਦੀ ਰਹੀ। ਉਸਨੇ ਉਸ ਨੂੰ ਹੱਥ ਵੀ ਪਾ ਲਿਆ, ਪਰ ਕਿਸੇ ਹੋਰ ਨੇ ਉਸ ਲੜਕੀ ਨੂੰ ਡੁੱਬਦਿਆਂ ਖਿਆਲ ਕਰਕੇ ਜਦੋਂ ਪਾਣੀ ਵਿੱਚ ਆਪਣੇ ਕਲਾਵੇ ਵਿੱਚ ਲਿਆ ਤਾਂ ਗੋਤੇ ਖਾ ਰਹੇ ਉਸਦੇ ਭਰਾ ਦਾ ਹੱਥ ਉਸਦੇ ਹੱਥ ਵਿੱਚੋਂ ਨਿਕਲ ਗਿਆ। ਇਸ ਸਦਮੇ ਨੂੰ ਉਹ ਕਿਵੇਂ ਭੁੱਲ ਸਕਦੀ ਹੈ? ਕਈ ਵਾਰੀ ਨਿਰਸੰਦੇਹ ਕਿਸਮਤ ਸਾਡੇ ਨਾਲ ਬੜੇ ਵੱਡੇ ਮਖੌਲ ਕਰ ਜਾਂਦੀ ਹੈ। ਉਹ ਸਾਡਾ ਪਿਆਰਾ ਸਾਡੇ ਤੋਂ ਖੋਹ ਲੈਂਦੀ ਹੈ। ਜਦੋਂ ਤੱਕ ਸਾਨੂੰ ਪਿਆਰ ਦਾ ਨਿੱਜੀ ਅਨੁਭਵ ਨਹੀਂ ਹੁੰਦਾ, ਅਸੀਂ ਨਹੀਂ ਸਮਝਦੇ ਕਿ ਮਨੁੱਖ ਨੂੰ ਪਿਆਰ ਦੀ ਕਿੰਨੀ ਲੋੜ ਹੁੰਦੀ ਹੈ। ਬੱਚਿਆਂ ਨੂੰ ਮਾਪਿਆਂ ਦੀ ਲੋੜ ਹੁੰਦੀ ਹੈ, ਪਰ ਉਹਨਾਂ ਬੱਚਿਆਂ ਨੂੰ ਦਾਦਾ ਦਾਦੀ ਅਤੇ ਨਾਨਾ ਨਾਨੀ ਦੀ ਮਾਪਿਆਂ ਨਾਲੋਂ ਵੀ ਵੱਧ ਲੋੜ ਹੁੰਦੀ ਹੈ। ਜਿੱਥੇ ਦਾਦਾ ਦਾਦੀ ਅਤੇ ਨਾਨਾ ਨਾਨੀ ਹੁੰਦੇ ਹਨ, ਉੱਥੇ ਬੱਚੇ ਆਤਮਘਾਤ ਨਹੀਂ ਕਰਦੇ, ਕਿਉਂਕਿ ਦਾਦਾ ਦਾਦੀ ਅਤੇ ਨਾਨਾ ਨਾਨੀ ਹਰ ਮੁਸ਼ਕਲ ਘੜੀ ਵਿੱਚ ਉਹਨਾਂ ਦੀ ਧਰਵਾਸ ਅਤੇ ਪਨਾਹ ਬਣਦੇ ਹਨ। ਨਿਆਸਰੇ ਅਤੇ ਬੇਸਹਾਰਾ ਕਿਸਾਨਾਂ ਦੀ ਜੇ ਸਰਕਾਰ ਅਤੇ ਸਮਾਜ ਬਾਂਹ ਫੜ ਲੈਣ, ਉਹ ਕਦੇ ਖੁਦਕੁਸ਼ੀ ਨਹੀਂ ਕਰਨਗੇ। ਕਿਸਾਨਾਂ ਦੀ ਖੁਦਕੁਸ਼ੀ ਸਮੁੱਚੇ ਸਮਾਜ ਲਈ ਪਰਲੋ ਦਾ ਸੁਨੇਹਾ ਹੈ। ਜਿਸ ਸਮਾਜ ਦੇ ਅੰਨਦਾਤਾ ਖੁਦਕੁਸ਼ੀ ਕਰਨ ਲਈ ਮਜਬੂਰ ਹੋ ਜਾਣ ਅਤੇ ਜਿਸ ਸਮਾਜ ਦੀ ਆਸ ਔਲਾਦ ਆਤਮਘਾਤ ਦੇ ਰਾਹ ਪੈ ਜਾਵੇ, ਉਸ ਸਮਾਜ ਦੇ ਬਨੇਰੇ 'ਤੇ ਆਉਣ ਵਾਲੇ ਮਹਿਮਾਨਾਂ ਦਾ ਸੁਨੇਹਾ ਦੇਣ ਵਾਲੇ ਕਾਂ ਨਹੀਂ ਬੋਲਦੇ। ਉੱਥੇ ਗਿਰਝਾਂ ਮੰਡਲਾਉਂਦੀਆਂ ਹਨ, ਜਿਹੜੀਆਂ ਮੌਤ ਅਤੇ ਉਜਾੜੇ ਦਾ ਪ੍ਰਤੀਕ ਹੁੰਦੀਆਂ ਹਨ। ਜਿਨ੍ਹਾਂ ਦੀਆਂ ਮਾਵਾਂ ਆਤਮ ਹੱਤਿਆ ਕਰ ਲੈਣ, ਉਹਨਾਂ ਮਾਵਾਂ ਦੇ ਬੱਚਿਆਂ ਦਾ ਕੀ ਬਣੇਗਾ? ਕਿਸਾਨ ਸਾਡੀਆਂ ਮਾਵਾਂ ਹਨ। ਇਹਨਾਂ ਤੋਂ ਬਿਨਾਂ ਕੁਰਲਾਉਂਦੇ ਕਾਫਲਿਆਂ ਵਾਂਗ ਅਸੀਂ ਜ਼ਿੰਦਗੀ ਦੇ ਮਾਰੂਥਲਾਂ ਵਿੱਚ ਗੁਆਚ ਜਾਵਾਂਗੇ। ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨ ਲਈ ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।